ਪਿੰਦਾ ਸਾਹਿਬ, ਉਹ ਜਾਲੀ ਵੋਟ ਪੈ ਗਈ ਮੇਰੀ, ਪੈ ਗਈ ਅੰਦਰ ਵੋਟ, ਕਿੱਦਾਂ ਕੀ ਪੈਣੀ ਹੈ? ਹਾਂ, ਮੇਰੀ ਕੋਈ ਵੋਟ ਪਾ ਗਿਆ ਪਹਿਲੇ ਹੀ ਸਵੇਰੇ। ਨਾ ਮੈਂ ਤਾਂ ਲਾਈਨ 'ਚ ਖੜਾ, ਮੇਰੀ ਟਰਨ ਆਈ ਆ, ਉਹਨਾਂ ਨੇ ਮੇਰੇ ਕਾਗਜ਼ ਦੇਖੇ, ਉਹ ਕਹਿੰਦਾ ਤੁਹਾਡੀ ਵੋਟ ਪੈ ਗਈ ਆ। ਮੈਂ ਕਿਹਾ ਮੇਰੀ ਵੋਟ ਕਿੱਦਾਂ ਪੈ ਗਈ, ਮੈਂ ਤਾਂ ਤੁਹਾਡੇ ਸਾਹਮਣੇ ਖੜਾ।
ਰਕੇਸ਼ ਮਹਿਰਾ ਜੀ ਗੁਰਦੇਵ ਨਗਰ ਤੋਂ, ਇਹਨਾਂ ਦੀ ਵੋਟ ਕੋਈ ਹੋਰ ਹੀ ਪੋਲ ਕਰ ਗਿਆ ਤੇ ਇਹਦਾ ਮਤਲਬ ਵੀ ਫੇਅਰ ਇਲੈਕਸ਼ਨ ਨਹੀਂ ਹੋ ਰਹੀ, ਇਹ ਸਾਫ਼ ਆ।
ਹੂੰ
ਉਹ ਆਪਸ 'ਚ ਗੱਲਾਂ ਕਰਦੇ ਰਹੇ, ਕਹਿੰਦੇ ਤੁਹਾਡੀ ਦੂਸਰੀ ਵੋਟ ਪਵਾ ਦਿੰਨੇ ਆ।
ਹੂੰ
ਮੈਂ ਕਿਹਾ ਮੈਂ ਦੂਸਰੀ ਵੋਟ ਨਹੀਂ ਪਾਣੀ, ਪਹਿਲੇ ਜਿਹੜੇ ਮੇਰੀ ਵੋਟ ਪਾ ਕੇ ਗਿਆ ਉਹਨੂੰ ਪਕੜੋ।
ਹੂੰ ਜਿੱਥੇ ਕਿ ਵਿਧਾਨ ਸਭਾ ਜਿਮਨੀ ਚੋਣਾਂ ਚੱਲ ਰਹੀਆਂ ਨੇ ਤੇ ਉੱਥੇ ਹੀ ਇੱਕ ਵੋਟਰ ਆਪਣੀ ਵੋਟ ਪਾਉਣ ਆਇਆ ਸੀਗਾ ਸਰਾਭਾ ਨਗਰ ਦੇ ਵਿੱਚ, ਤੇ ਉੱਥੇ ਹੀ ਇੱਕ ਉਨ- ਅ, ਸਾਡੇ ਨਾਲ ਅ, ਗੱਲਬਾਤ ਕਰਨ ਦੌਰਾਨ ਉਹਨਾਂ ਨੇ ਕਿਹਾ ਕਿ ਮੇਰੀ ਜਾਲੀ ਵੋਟ ਪੈ ਗਈ। ਅੰਕਲ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਅੰਕਲ ਤੁਹਾਡਾ?
ਰਕੇਸ਼ ਮਹਿਰਾ।
ਰਕੇਸ਼ ਜੀ, ਕਿੱਥੋਂ ਆਏ ਤੁਸੀਂ?
ਮੈਂ ਗੁਰਦੇਵ ਨਗਰ।
ਅ, ਅੰਕਲ, ਕੀ ਹੋਇਆ ਕੀ ਅੰਦਰ ਤੁਸੀਂ ਅ, ਮਾਮਲਾ ਕੀ ਹੋਇਆ?
ਨਾ ਮੈਂ ਤਾਂ ਲਾਈਨ 'ਚ ਖੜਾ, ਮੇਰੀ ਟਰਨ ਆਈ ਆ, ਉਹਨਾਂ ਨੇ ਮੇਰੇ ਕਾਗਜ਼ ਦੇਖੇ, ਉਹ ਕਹਿੰਦਾ ਤੁਹਾਡੀ ਵੋਟ ਪੈ ਗਈ ਆ।
ਹੂੰ
ਮੈਂ ਕਿਹਾ ਮੇਰੀ ਵੋਟ ਕਿੱਦਾਂ ਪੈ ਗਈ, ਮੈਂ ਤਾਂ ਤੁਹਾਡੇ ਸਾਹਮਣੇ ਖੜਾ।
ਹੂੰ
ਉਹ ਆਪਸ 'ਚ ਗੱਲਾਂ ਕਰਦੇ ਰਹੇ, ਕਹਿੰਦੇ ਤੁਹਾਡੀ ਦੂਸਰੀ ਵੋਟ ਪਵਾ ਦਿੰਨੇ ਆ।
ਹੂੰ
ਮੈਂ ਕਿਹਾ ਮੈਂ ਦੂਸਰੀ ਵੋਟ ਨਹੀਂ ਪਾਣੀ, ਪਹਿਲੇ ਜਿਹੜੇ ਮੇਰੀ ਵੋਟ ਪਾ ਕੇ ਗਿਆ ਉਹਨੂੰ ਪਕੜੋ।
ਹੂੰ ਹੂੰ
ਉਹ ਕਹਿੰਦੇ ਅਸੀਂ ਨਹੀਂ ਪਕੜ ਸਕਦੇ, ਸਾਡੇ ਕੋਲ ਅਖਤਿਆਰ ਨਹੀਂ ਹੈ।
ਹੂੰ ਹੂੰ
ਤਾਂ ਮੈਂ ਕਿਹਾ ਦੱਸੋ ਕਿਹਨਾਂ ਕੋਲ ਅਖਤਿਆਰ ਹੈ, ਉਹਨਾਂ ਕੋਲ ਚਲੇ ਜਾਂਦੇ ਆ। ਉਹ ਕਹਿੰਦੇ ਪੁਲਿਸ ਵਾਲਿਆਂ ਕੋਲ ਜਾਓ। ਪੁਲਿਸ ਵਾਲੇ ਕਹਿੰਦੇ ਸਾਡੇ ਤਾਂ ਕੋਈ ਅਖਤਿਆਰ ਹੀ ਨਹੀਂ ਹੈ।
ਹਾਂ, ਤੇ ਕਿਸ ਤਰ੍ਹਾਂ ਦੇਖਦੇ ਹੋ ਨਕੇਲ ਕਿੱਦਾਂ ਕੱਸੀ ਹੈਗੀ ਇੱਧਰ?
ਇਹ ਹੁਣ ਨਕੇਲ ਕੀ ਕੱਸੀ ਜਾਣੀ ਹੈ?
ਹੂੰ
ਨਕੇਲ ਉਹ ਆ ਗਿਆ ਪਿੰਦਾ ਸਾਹਿਬ, ਉਹ ਜਾਲੀ ਵੋਟ ਪੈ ਗਈ ਮੇਰੀ, ਪੈ ਗਈ ਅੰਦਰ ਵੋਟ, ਕਿੱਦਾਂ ਕੀ ਪੈਣੀ ਹੈ? ਹਾਂ, ਮੇਰੀ ਕੋਈ ਵੋਟ ਪਾ ਗਿਆ ਪਹਿਲੇ ਹੀ ਸਵੇਰੇ।
ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਪਿੰਦਾ ਸਾਹਿਬ ਆਏ।
ਹਾਂ,
ਪਿੰਦਾ ਜੀ, ਅਹ ਕਿਹਾ ਜਾ ਰਿਹਾ ਜਾਲੀ ਵੋਟ ਪਈ ਜਾ ਰਹੀ ਹੈ ਇੱਥੇ।
ਇਹ ਤਾਂ ਫਿਰ ਬਹੁਤ ਮਾੜੀ ਗੱਲ ਹੈ ਜੀ ਤੁਹਾਡੀ। ਇਹ ਮੇਰੇ ਰਮੇਸ਼ ਮਹਿਰਾ ਜੀ ਮੇਰੇ ਘਰ ਤੋਂ ਤਿੰਨ ਘਰ ਛੱਡ ਕੇ ਰਹਿੰਦੇ ਆ, ਤੁਹਾਡੀ ਸਵੇਰੇ ਕੋਈ ਹੋਰ ਪਾ ਗਿਆ ਜਾਲੀ?
ਮੈਂ ਅੰਦਰ ਗਿਆ, ਉਹ ਕਹਿੰਦੇ ਤੁਹਾਡੀ ਤਾਂ ਵੋਟ ਪੈ ਗਈ ਹੈ। ਮੈਂ ਕਿਹਾ ਵੀ ਤੁਸੀਂ ਕਾਹਦੇ ਵਾਸਤੇ ਬੈਠੇ ਹੋ, ਤੁਸੀਂ ਕੀ ਦੇਖਦੇ ਹੋ?
ਇਹ ਦੇਖੋ ਜੀ, ਇਹ ਹਾਂ, ਇਹ ਇਹ ਫਿਰ ਧਾਂਦਲੀ ਹੋ ਰਹੀ ਹੈ ਵੋਟਾਂ ਦੇ ਵਿੱਚ।
ਹਾਂ,
ਆ ਦੇਖੋ ਵੋਟਰ ਖੜੇ ਆ ਰਕੇਸ਼ ਮਹਿਰਾ ਜੀ ਗੁਰਦੇਵ ਨਗਰ ਤੋਂ, ਇਹਨਾਂ ਦੀ ਵੋਟ ਕੋਈ ਹੋਰ ਹੀ ਪੋਲ ਕਰ ਗਿਆ ਤੇ ਇਹਦਾ ਮਤਲਬ ਵੀ ਫੇਅਰ ਇਲੈਕਸ਼ਨ ਨਹੀਂ ਹੋ ਰਹੀ, ਇਹ ਸਾਫ਼ ਆ।
ਹੂੰ
ਇੱਧਰ ਆਓ ਤੁਸੀਂ ਮਹਿਰਾ ਸਾਹਿਬ।
ਹੂੰ
ਬਿਲਕੁਲ ਫੇਅਰ ਇਲੈਕਸ਼ਨ ਨਹੀਂ ਚੱਲ ਰਹੀ, ਜ- ਜਾਣਬੁੱਝ ਕੇ ਅੰਦਰ ਧਾਂਦਲੀਆਂ ਹੋ ਰਹੀਆਂ।
ਹੂੰ
ਹੁਣ ਅਸੀਂ ਮੈਂ ਅੰਦਰ ਜਾ ਕੇ ਪ੍ਰੀਜ਼ਾਈਡਿੰਗ ਅਫਸਰ ਨਾਲ ਗੱਲ ਕਰੂੰਗਾ ਇਹਨਾਂ ਬਾਰੇ ਗੱਲ ਕਰ ਹੱਲ ਮੈਂ ਜਾ ਕੇ ਗੱਲ ਕਰਦਾ, ਆਓ ਜੀ।
ਹੁਣ ਇਹਦਾ ਹੱਲ ਕੀ ਹੈ ਹੁਣ? ਆਓ ਚੱਲੀਓ।
ਚਲੋ, ਬਿਲਕੁਲ ਦੇਖ ਸਕਦੇ ਹੋ ਕਿ ਜਿਮਨੀ ਚੋਣਾਂ ਚੱਲ ਰਹੀਆਂ ਨੇ ਤੇ ਉੱਥੇ ਹੀ ਫੇਅਰ ਵੋਟਾਂ ਨਹੀਂ ਪੈ ਰਹੀਆਂ। ਦੇਖ ਲਿਓ ਧਾਂਦਲੀ ਜਿਹੜੀ ਕਿ ਅੰਦਰ ਸ਼ਰੇਆਮ ਜਿਹੜੀ ਚੱਲਦੀ ਨਜ਼ਰ ਆ ਰਹੀ ਹੈ। ਇੱਕ ਵੋਟਰ ਦੀ ਫੇਕ ਵੋਟ ਪਾ ਕੇ ਕੋਈ ਚਲਾ ਗਿਆ, ਪਰ ਜਦੋਂ ਵੋਟਰ ਆਪਣੀ ਵੋਟ ਪਾਉਣ ਆਉਂਦਾ ਵਾ ਤੇ ਉੱਥੇ ਹੀ ਉਸ ਨੂੰ ਵੋਟਰ ਨੂੰ ਕਿਹਾ ਜਾਂਦਾ ਕਿ ਤੁਹਾਡੀ ਵੋਟ ਪੈ ਚੁੱਕੀ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਦੂਜੀ ਵਾਰੀ ਕਿਹਾ ਜਾਂਦਾ ਕਿ ਦੂਜੀ ਵੋਟ ਵੀ ਤੁਹਾਡੀ ਪਵਾ ਦਿੰਦੇ ਆ। ਪਰ ਜਦੋਂ ਪ੍ਰ- ਅ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਆਏ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੈਂ ਅੰਦਰ ਜਿਹੜੀ ਕੀ ਹੈ ਅਧ- ਅਧਿਕਾਰੀ ਦੇ ਨਾਲ ਗੱਲਬਾਤ ਕਰਦਾ ਵਾਂ। ਜੁੜੇ ਹੋਏ Ludhiana Live ਦੇ ਨਾਲ ਦੀਪਕ ਕੁਮਾਰ ਦਾ ਰਿਪੋਰਟ। ਧੰਨਵਾਦ।